ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ ਹੈ। ਬਠਿੰਡੇ ਤੋਂ ਸੰਗਰੂਰ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਸਿੱਧੂ ਡੇਅਰੀ ਫਾਰਮ ਤੇ ਬਾਈ ਦਾ ਨਾਮ ਨਿਰਮਲ ਸਿੰਘ ਹੈ। ਇੱਥੇ ਹਰ ਟਾਈਮ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ 9 ਨਗ ਤੁਹਾਨੂੰ ਦਿਖਾਉਣੇ ਆ। ਖਾਸ ਗੱਲ ਆ ਵੀ 9 ਦੇ ਵਿੱਚੋਂ 8 ਵਹਿੜਾਂ ਜਿਹੜੀਆਂ ਗੱਭਣ ਚੈੱਕ ਪਾਸ, ਇੱਕ ਛੋਟੀ ਵੱਛੀ ਹੈ। ਜਿਹੜੀ ਵੀ ਗੱਭਣ ਦਿਖਾਵਾਂਗੇ ਉਹਨੂੰ ਤੁਸੀਂ ਚੈੱਕ ਪਾਸ ਇੱਥੇ ਵੀ ਕਰਵਾ ਸਕਦੇ ਹੋ, ਜਾਂ ਜਦੋਂ ਤੁਹਾਡੇ ਘਰੇ ਪਸ਼ੂ ਪਹੁੰਚਦਾ ਤੇ ਗੱਡੀ ਖੜੀ ਖੜੀ ਆਪਦੇ ਡਾਕਟਰ ਵੀਰ ਤੋਂ ਉੱਥੇ ਵੀ ਪਾਸ ਕਰਾ ਸਕਦੇ ਹੋ। ਚੈੱਕ ਪਾਸ ਕਰਾਉਣਾ ਜ਼ਰੂਰੀ ਹੈ ਤਾਂ ਜ਼ਰੂਰ ਕਰਾ ਕੇ ਲਿਆ ਕਰੋ। ਨੰਬਰ ਸਕਰੀਨ ਉੱਤੇ ਚੱਲੂਗਾ ਜਿਹੜੇ ਤੇ ਤੁਸੀਂ ਕਾਲ ਕਰਕੇ ਸੌਦਾ ਕਰਨਾ ਹੋਊਗਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਪਹਿਲਾਂ ਜਿਹੜੀ ਅੱਸਰ ਵੱਛੀ ਆ ਉਹ ਦਿਖਾ ਕੇ ਫਿਰ ਤੁਹਾਨੂੰ 8 ਦੀਆਂ 8 ਉਦੋਂ ਅਗਲੀਆਂ ਗੱਭਣ ਵਹਿੜਾਂ ਜਿਹੜੀਆਂ ਉਹ ਦਿਖਾ ਦੂੰਗਾ। ਸੋ ਸ਼ੁਰੂਆਤ ਕਰਦੇ ਹਾਂ ਇੱਕ ਛੋਟੇ ਬੱਚੇ ਤੋਂ, ਪਹਿਲੇ ਨੰਬਰ ਤੇ ਜਿਹੜੀ ਵੱਛੀ ਖੜੀ ਹੈ। ਨਿਰਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, 8 ਆਪਣੇ ਕੋਲ ਗੱਭਣ ਹੈ ਤੇ ਇੱਕ ਇਹ ਦੂਜੀ ਜਿਹੜੀ ਖਾਲੀ ਹੈ ਜੇ ਵੱਛੀ ਛੋਟੀ ਹੈ।
ਹਾਂਜੀ ਹਾਂਜੀ, ਇਹ 11 ਵਹਿੜਾਂ ਜੀ, ਆਪਾਂ ਤਿੰਨ ਜਰਸੀ ਦੀ ਵੀਡੀਓ ਅੱਡ ਬਣਾਵਾਂਗੇ ਜੀ। ਇੱਕੇ ਵਾਰ ਚ ਲਾਈਆਂ ਜੀ ਆਪਾਂ, ਵੀਡੀਓ ਹੈਗੀ ਆਪਣੇ ਕੋਲ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇਹ ਬਸ 8-9 ਮਹੀਨੇ ਦਾ ਬੱਚਾ ਜੀ ਤੇ ਦੰਦੋਂ ਖੀਰੀ ਹੈ ਜੀ।
ਤੋਰ ਦੇ ਬਈ। ਸੋ ਦੋਸਤੋ, ਪਹਿਲੇ ਨੰਬਰ ਤੇ ਦੇਖੋ, ਇਹ ਅੱਸਰ ਵੱਛੀ ਹੈ, ਦੰਦੋਂ ਖੀਰੀ ਹੈ, ਢਾਂਚਾ ਇਹਦਾ ਸੋਹਣਾ ਹੈ। ਬਾਕੀ ਤੁਰੂਗੀ ਤਾਂ ਤੁਸੀਂ ਇਹਦਾ ਸਟਰਕਚਰ ਦੇਖ ਲਓਗੇ। ਪਹਿਲੇ ਨੰਬਰ ਤੇ ਇਹਨੂੰ ਦੇਖ ਲਓ ਤੁਸੀਂ, ਦੇਖੋ ਇਹਦਾ ਸਟਰਕਚਰ। ਨਿਰਮਲ ਜਾਣ ਦੇ ਥੋੜੀ ਅੱਗੇ ਨੂੰ ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਵੱਛੀ ਅੱਸਰ ਵੈੜ ਹੈ। ਸੋ ਇਹ ਪਹਿਲੇ ਨੰਬਰ ਤੇ ਜਿਹੜੀ ਵੱਛੀ ਦੱਸੋ ਵਿਕਰੀ ਵਾਲੀ ਹੈ। ਇਹ ਤੋਂ ਬਾਅਦ ਚ 8 ਵੈੜਾਂ ਹੋਰ ਆ ਜਿਹੜੀਆਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਨਿਰਮਲ ਬਾਈ, ਜਿਹੜੀ 2 ਨੰਬਰ ਦੇ ਉੱਤੇ ਵੈੜ ਹੈ, ਕਿੰਨੇ ਚਿਰ ਦੀ ਗੱਭਣ?
ਹਾਂਜੀ ਹਾਂਜੀ, ਇਹ 5.5 ਮੰਥ ਦੀ ਗੱਭਣ ਜੀ।
ਠੀਕ ਹੈ,
ਹਾਂਜੀ, ਮੂੰਹ ਖੀਰੀ ਹੈ ਜੀ।
ਦੰਦੋਂ ਖੀਰੀ, 5.5 ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ,
ਆਹ ਵੀਡੀਓ ਦਿਖਾ ਦਿਓ ਜੀ।
ਇਸ ਦੇ ਹੈਮਰ ਤੋਂ।
ਉਹ ਮੈਂ ਡਿਟੇਲ ਬੋਲੀ ਜਾਂਦੀ ਬਾਈ ਵਿੱਚ।
ਠੀਕ ਹੈ,
ਆਹ ਖੜੀ ਬਲੈਕ ਅੱਗੇ ਵਾਲੀ
ਠੀਕ ਹੈ। ਦੋਸਤੋ, ਇਹ ਪ੍ਰੋਪਰ ਵੀਡੀਓ ਜਿਹੜੀ ਬਾਈ ਬਣਾ ਕੇ ਲਿਆਇਆ, ਜਿਹੜੀ ਤੁਸੀਂ ਆ ਕੇ ਵੀ ਦੇਖ ਲੈਣੀ ਹੈ। ਇਹ ਵੱਛੀ ਹੁਣ ਤੋਰਾਂਗੇ। ਠੀਕ ਹੈ, ਓਕੇ।
ਆ ਲਓ ਜੀ।
ਬਸ ਇਹ ਜਿਹੜਾ ਭਰਾ ਚਾਹੂਗਾ ਉਹ ਸਾਰੀਆਂ ਦੇਖ ਲੂਗਾ।
ਉਹ ਜਰਸੀ ਉਧਰ ਖੜੀਆਂ ਜੀ।
ਓਕੇ। ਸੋ ਇਹ ਪਹਿਲੇ ਨੰਬਰ ਤੇ ਹੁਣ ਤੁਸੀਂ ਗੱਭਣਾਂ ਦੇ ਵਿੱਚੋਂ ਦੇਖ ਲਓ, 5.5 ਮਹੀਨਿਆਂ ਦੀ ਗੱਭਣ, ਦੰਦੋਂ ਖੀਰੀ, ਬਲੈਕ ਰੰਗ ਜ਼ਿਆਦਾ ਹੈ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋ ਇਹ ਪਹਿਲੇ ਨੰਬਰ ਤੇ ਗੱਭਣਾਂ ਦੇ ਵਿੱਚੋਂ ਹੈ। ਵੈਸੇ ਵੀਡੀਓ 'ਚ 2 ਨੰਬਰ ਤੇ ਤੁਸੀਂ ਇਸ ਵੱਛੀ ਨੂੰ ਦੇਖੋਗੇ।
ਹਵਾਨਾ ਕਿੰਨਾ ਕੁ ਬਣਾ ਰਹੀ ਹੈ ਦੱਸੋ, ਤੁਸੀਂ ਆਈਡੀਆ ਲਾ ਲਓ। ਇਸ ਤਰ੍ਹਾਂ ਦਾ ਰੁੱਖ ਹੈ, ਤੋਰ ਕੇ ਤੁਹਾਨੂੰ ਦਿਖਾਵਾਂਗੇ। ਦੰਦ ਕਨਫਰਮ ਕਰ ਲੈਨੇ ਆ। ਠੀਕ ਹੈ ਨਰਮਲ, ਓਕੇ। ਦੰਦ ਦੋਸਤੋ ਮੈਨੂੰ ਦਿਸ ਗਏ ਆ, ਤੁਸੀਂ ਆ ਕੇ ਭਾਵੇਂ ਦੇਖ ਲਿਓ ਜੇ, ਖੀਰੀ ਕਨਫਰਮ ਆ।
ਤੁਰਨੀਆਂ ਘੱਟ ਹੀ ਬਾਈ ਜੀ।
ਚਲ ਜਿੰਨਾ ਕੁ ਤੁਰਦੀਆਂ ਬਸ ਉਵੇਂ ਜੇ ਕਢਾ ਦਿਓ ਜਿਹੜਾ। ਸੋ ਦੋਸਤੋ ਤੁਰਨਾ ਇਹਨਾਂ ਨੇ ਘੱਟ ਹੀ ਆ, ਕਿਉਂਕਿ ਖੁੱਲੀਆਂ ਫਿਰਦੀਆਂ ਵੱਛੀਆਂ ਹੁੰਦੀਆਂ। 5.5 ਮਹੀਨਿਆਂ ਦੀ ਗੱਭਣ, ਚੰਗੀ ਪਲੀ ਵੀ ਵੱਛੀ ਹੈ, ਫੁੱਲ ਥਣਾਂ 'ਚ ਬਿੱਥੀ ਹੈ ਤੇ ਸੋਹਣਾ ਹੀ ਇਹਦਾ ਢਾਂਚਾ ਹੈ। ਦੇਖੋ ਢਾਂਚਾ ਤੁਸੀਂ। ਲਿਆ ਨਰਮਲ ਵਾਪਸ ਬਈ। ਸੋ ਪਸੰਦ ਆਵੇ ਤਾਂ ਕੰਟੈਕਟ ਕਰੋ ਬਾਈ ਦੇ ਨਾਲ। ਥਣ ਚਾਰੇ ਹੀ ਸੋਹਣੇ ਆ, ਹਵਾਨਾ ਸਾਫ ਸੁਥਰਾ ਕੱਢੂਗੀ। ਸੋ ਪੂਰਾ ਚੌੜਾ ਹਵਾਨਾ ਰਹਿਣਾ ਇਹਦਾ, ਥਣਾਂ 'ਚ ਬਿੱਥੀ ਫੁੱਲ ਦਿਸਦੀ ਹੈ। 2 ਨੰਬਰ ਤੇ ਗੱਭਣ।
ਇਹ ਦੋ ਦੰਦ ਆ ਜੀ, ਇਹਨਾਂ ਨੂੰ ਵਿਖਾਉਣੇ ਨਹੀਂ।
ਚਲ ਰਹਿਣ ਦੇ ਬਸ।
ਕਨਫਰਮ ਦੋ ਦੰਦ ਆ ਜੀ।
ਠੀਕ ਹੈ। ਕਿੰਨੇ ਚਿਰ ਦੀ ਗੱਭਣ
ਆਪਾਂ ਜ਼ਿੰਮੇਵਾਰ ਹੋਵਾਂਗੇ ਜੀ। ਇਹ ਵੀ 5 ਮਹੀਨੇ ਦੀ ਗੱਭਣ ਆ ਜੀ।
5 ਮਹੀਨਿਆਂ ਦੀ ਗੱਭਣ ਆ ਦੱਸੋ ਇਹ ਵੀ, ਤੇ ਕਨਫਰਮ ਆ ਦੋ ਦੰਦ। ਦੰਦ ਇਹਨੇ ਦਿਖਾਉਣੇ ਨਹੀਂ ਛੇਤੀ। ਸੋ ਦੋ ਦੰਦ ਵੈੜ, 5 ਮਹੀਨਿਆਂ ਦੀ ਗੱਭਣ।
ਚਾਰ ਹੀ ਥਣ ਆ ਜੀ।
ਠੀਕ ਹੈ। ਸੋ ਚੈੱਕ ਪਾਸ ਤੁਸੀਂ ਕਰਾ ਕੇ ਲਿਜਾ ਸਕਦੇ ਹੋ। ਨਰਮਲ ਬਾਈ, ਵੀਡੀਓ ਚੋਂ ਚੌਥੇ ਨੰਬਰ ਤੇ ਜਿਹੜੀ ਵੱਛੀ ਆਪਾਂ ਦਿਖਾ।
ਇਹਦੇ ਫੋਟਾਂ ਜ਼ਰੂਰ ਹੈਗੀਆਂ ਜੀ। ਹਾਂਜੀ ਹਾਂਜੀ, ਅਡਰ ਦੇਖੋ ਜੀ ਵੱਛੀ ਦੀ ਨਾ ਪੁੱਤ ਨਾ।
ਫੋਟਾਂ ਦੋਸਤੋ ਸਿੰਗ ਜਿਹੜੇ ਆ ਦਾਗਣ ਤੋਂ ਬਾਅਦ ਚ ਫੁੱਟੇ ਵੇ ਆ, ਥੱਲੋਂ ਥਣਾਂ ਦੇ ਵੱਲੋਂ ਕੋਈ ਫੋਟ ਨਹੀਂ ਹੈ, ਸਾਫ਼ ਹਵਾਨਾ।
ਹਾਂ ਲਓ। ਹਾਂ ਲਓ।
ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ 5 ਮੰਥ ਦੀ, ਇਹ ਖੀਰੀ ਆ ਮੂੰਹ ਜੀ।
ਪੰਜ, ਠੀਕ ਹੈ, 5 ਮਹੀਨਿਆਂ ਦੀ ਗੱਭਣ ਤੇ ਦੰਦੋਂ ਖੀਰੀ ਹੈ। ਦੰਦ ਜਿਹੜੀਆਂ ਦਿਖਾ ਲੈਣੀਆਂ ਉਹ ਦਿਖਾਉਂਦੇ ਜਾਵਾਂਗੇ। ਠੀਕ ਹੈ, ਓਕੇ ਬਾਈ। ਹਜੇ ਸਾਰੇ ਦੰਦ ਖੜੇ ਆ ਉਵੇਂ। ਰੰਗ ਰੂਪ ਦੇਖਿਓ ਦੋਸਤੋ, ਡਿਜ਼ਾਈਨ ਪ੍ਰਿੰਟ ਜਿਹੜਾ ਬੜਾ ਸੋਹਣਾ। ਗੱਭਣ ਹੈ 5 ਮਹੀਨਿਆਂ ਦੀ। ਬਿਊਟੀ ਬਹੁਤ ਆ ਦੋਸਤੋ ਵੈੜ ਦੇ ਵਿੱਚ, ਸਿਰਫ ਸਿੰਗਾਂ ਵੱਲੋਂ ਰਹਿ ਗਿਆ ਵੀ ਇਹਦੇ ਪੂਰੇ ਵਧੀਆ ਤਰੀਕੇ ਨਾਲ ਦਾਗੇ ਨਹੀਂ ਜਾ ਸਕੇ। ਹਾਲਾਂਕਿ ਸਿੰਗ ਕੱਢਦੀ ਨਹੀਂ ਗੀ, ਇੱਥੇ ਹੀ ਰੁਕ ਜਾਣੇ ਆ। ਖੀਰੀ ਕਨਫਰਮ, 5 ਮਹੀਨਿਆਂ ਦੀ ਗੱਭਣ। ਚੈੱਕ ਪਾਸ ਇੱਥੋਂ ਕਰਾ ਲਿਓ, ਭਾਵੇਂ ਲਿਜਾ ਕੇ ਕਰਾ ਲਿਓ ਆਪਦੇ ਕੋਲ, ਮੌਕੇ ਤੇ ਕਰਵਾ ਸਕਦੇ ਹੋ ਗੱਡੀ ਖੜੀ ਖੜੀ। 4 ਨੰਬਰ ਦੇ ਉੱਤੇ ਇਸ ਵੀਡੀਓ 'ਚ ਵੱਛੀ ਨੂੰ ਤੁਸੀਂ ਦੇਖ ਰਹੇ ਹੋ।
5 ਨੰਬਰ ਦੇ ਉੱਤੇ ਵੱਛੀ ਤੁਹਾਨੂੰ ਫੁੱਲ ਹਾਈਟ ਲੈਂਥ ਵਾਲੀ ਦਿਖਾਉਣੇ ਆ। ਟੈਗ ਨੰਬਰ 37 ਹੈ। ਦੰਦ ਜੇ ਮੈਨੂੰ ਦੱਸ ਗਏ ਤਾਂ ਮੈਂ ਠੀਕ ਹੈ, ਦੋ ਦੰਦ ਵੱਛੀ ਹੈ ਦੋਸਤੋ, ਬਾਕੀ ਕੋਲੋਂ ਆ ਕੇ ਦੇਖ ਲਓ।
ਦੋ ਦੰਦ ਆ ਜੀ। ਕਨਫਰਮ ਦੋ ਦੰਦ।
ਓਕੇ, ਕਨਫਰਮ ਆ ਦੋ ਦੰਦ, ਬਾਕੀ ਤੁਸੀਂ ਕੋਲੋਂ ਆ ਕੇ ਵੇਖ ਵੀ ਲਓ। ਨਰਮਲ, ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਵੀ 5.5 ਮੰਥ ਦੀ ਗੱਭਣ ਜੀ।
5.5 ਮਹੀਨਿਆਂ ਦੀ ਹੈ।
ਕੱਲੀ ਕੱਲੀ ਡੇਟ ਆ ਜਿਹੜੀ ਜਦੋਂ AI ਹੋਈ ਵੀ।
ਠੀਕ ਹੈ।
ਹਾਂਜੀ ਹਾਂਜੀ, ਉਹ ਜਿਹੜਾ ਬਾਈ ਜੀ ਲੈਣਗੇ।
ਓਕੇ, ਸੋ ਇਹ ਵੀ 5.5 ਮਹੀਨਿਆਂ ਦੀ ਗੱਭਣ, ਫੁੱਲ ਹਾਈਟ ਫੁੱਲ ਲੰਬੀ ਵਹਿੜ ਹੈ, ਦੋ ਦੰਦ ਹੈ, ਗੱਭਣ ਵੱਛੀ, ਸਾਫ ਸੁਥਰੀ ਹੈ ਥੱਲਿਓਂ, ਬਾਕੀ ਕੋਲੋਂ ਆ ਕੇ ਠੀਕ ਹੈ, ਠੀਕ ਹੈ।
ਇਹਨੇ ਚਾਰ ਦੰਦ ਚੱਕ ਲਏ। ਇਹਨੇ ਦੰਦ ਨਹੀਂ ਪਟਾਉਣੇ ਜੀ ਇਹਨਾਂ ਨੇ।
ਅੱਛਾ ਬਾਈ, ਗੱਭਣ ਕਿੰਨੇ ਚਿਰ ਦੀ ਹੈ?
ਇਹ 6 ਮੰਥ ਦੀ ਗੱਭਣ, 6.5 ਦੇ ਕਰੀਬ ਹੋ ਗਈ ਸਮਝ ਲਓ। ਹਾਂਜੀ,
6 6.5 ਮਹੀਨਿਆਂ ਦੀ ਗੱਭਣ, ਚਾਰ ਦੰਦ ਹੈ। ਦੰਦ ਬਾਈ ਕਹਿੰਦਾ ਵੀ ਇਹਨੇ ਦਿਖਾਉਣੇ ਨਹੀਂ, ਧੱਕਾ ਕਰੂਗੀ ਫੁੱਲ।
ਜਿਹੜਾ ਆਪਾਂ ਕਹਿ ਜੀ ਤੁਹਾਨੂੰ ਪਤਾ ਜੀ, 3, 3.5 ਸਾਲ ਹੋ ਗਏ ਵੀਡੀਓ ਬਣਾਉਂਦੇ ਨੂੰ, ਉਹ ਗੱਲ 'ਚ ਕੋਈ ਉਹ ਨਹੀਂ, ਗੱਲ ਨਹੀਂ ਹੋਗੀ।
ਸਹੀ ਹੈ। ਸੋ ਖੈਰ ਦੰਦ ਵੇਖੇ ਵੇ ਹੁੰਦੇ ਆ, ਕਈ ਪਸ਼ੂ ਤੁਹਾਡਾ ਬਹੁਤ ਧੱਕਾ ਕਰਦੇ ਆ। ਢਾਂਚਾ ਦੇਖੋ, ਫੁੱਲ ਵਜਨ, ਦੁੱਧ ਵਾਲੀਆਂ ਗਾਵਾਂ ਜਿੰਨਾ weight ਆ ਦੋਸਤੋ। ਹਜੇ ਇਹਨੇ ਸੂਣਾ ਹੈ, 6 ਮਹੀਨਿਆਂ ਦੀ ਗੱਭਣ, ਰੁੱਤ ਚੰਗੀ ਚ ਸੂ ਪੈਣਾ, 3 ਮਹੀਨੇ ਰਹਿੰਦੇ ਆ ਤੇ 6ਵੇਂ ਮਹੀਨੇ ਦੇ ਐਂਡ 'ਚ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਪੂਰੀ ਰੁੱਤ 'ਚ ਸੂਗੀ ਕਰਮ ਵਾਲੀ, 9ਵੇਂ ਮਹੀਨੇ ਦੇ ਐਂਡ ਤੱਕ ਜਾਂਦਾ, 10ਵੇਂ ਮਹੀਨੇ 'ਚ ਜਾ ਕੇ ਜਦੋਂ ਸਹੀ ਰੁੱਤ ਆਉਂਦੀ ਗਾਵਾਂ ਦੇ ਸੂਣ ਦੀ, ਉਦੋਂ ਇਹਨੇ ਬੱਚੇ ਨੂੰ ਜਨਮ ਦੇਣਾ।
ਆਰਡਰ ਬਹੁਤ ਵਧੀਆ ਬਣਾਉਂਦੀ
ਸੋ ਇਹ ਵੈੜ ਤੁਸੀਂ ਦੇਖ ਸਕਦੇ ਹੋ 5 ਨੰਬਰ ਦੇ ਉੱਤੇ। 6 ਨੰਬਰ ਦੇ ਉੱਤੇ ਦੋਸਤੋ ਇਹ ਵੈੜ ਹੈ।
ਇਹ। ਛੇਵਾਂ ਨੰਬਰ ਹੈ, ਛੇਵਾਂ ਨੰਬਰ।
ਸਹੀ ਹੈ। 7ਵੇਂ ਨੰਬਰ ਤੇ ਇੱਕ ਵੈੜ ਤੁਹਾਨੂੰ ਦਿਖਾਉਣਾ ਹੈ। ਕਿਆ ਬਾਤਾਂ ਹੀ ਆ ਥੱਲੋਂ, ਥਣ ਹਵਾਨੇ ਵੱਲੋਂ ਵੀ, ਢਾਂਚਾ ਵੀ ਖੜੀ ਦਾ ਤੁਸੀਂ ਦੇਖੋ।
ਚਲ
ਨਰਮਲ ਬਾਈ, ਇਹ ਕਿੰਨੇ ਚਿਰ ਦੀ ਗੱਭਣ?
ਇਹ 6.5 ਦੇ ਕਰੀਬ ਹੋ ਗਈ, 2.5 ਮੰਥ ਬਾਕੀ ਹੈ ਇਹਦੇ।
ਠੀਕ ਹੈ, 6.5।
ਚੈੱਕ ਕਰਾ ਲਈ ਕੋਈ ਬਈ ਆ ਕਰਾਉਣ ਲੱਗਾ ਜੀ। ਹਲੋ,
ਹਵਾਨੇ ਦੀ ਚੌੜਾਈ ਦੇਖ ਲਿਓ ਦੋਸਤੋ, 2.5 ਮਹੀਨੇ ਰਹਿੰਦੇ ਆ ਸੂਣ ਚ। ਚੌਗ ਵਾਲੇ ਦੰਦ ਚੱਕ ਰਹੀ ਹੈ ਵੱਛੀ ਤੁਸੀਂ ਥੱਲੇ।
ਇਹਨੇ ਵੀ ਚੌਕ ਦੇ ਚੱਕੇ ਆ ਜੀ, ਜਿਹੜੀ ਪਹਿਲਾਂ ਤੋਰੀ ਸਿੱਧੂ ਆਪਾਂ।
ਠੀਕ ਹੈ, ਓਕੇ।
ਹਾਂਜੀ, ਸੀਰੀਜ਼ ਬਹੁਤ ਹੈ ਜੀ।
ਸੋ ਦੇਖੋ ਹਵਾਨਾ ਇਹਦਾ ਕਰਮਾ, ਬਹੁਤ ਸੋਹਣਾ ਢਾਂਚਾ, ਓਨਾ ਹੀ ਸੋਹਣਾ ਥਣ ਹਵਾਨਾ ਹੈ। ਅਗਾੜੀ ਬੜੀ ਚੰਗੀ ਰੱਖੀ ਆ। ਹਜੇ ਗੱਭਣ ਇਹ 6.5 ਦੀ ਹੈ, 2.5 ਮਹੀਨੇ ਰਹਿੰਦੇ ਆ ਸੂਣ ਚ।
ਸੈਕਸ਼ਨ ਸੀਮਨ ਆਈ ਹੈ।
ਅੱਛਾ, ਸੀਮਨ ਵੀ ਬਾਈ ਕਹਿੰਦਾ ਵੀ 6 ਅੜੀ ਲੱਗਾ ਹੈ।
ਹਾਂਜੀ ਹਾਂਜੀ,
ਦੇਖੋ ਚੌੜੀ ਹਵਾਨੇ ਤੋਂ।
23 ਨੰਬਰ ਟੈਗ ਹੈ ਜੀ।
ਠੀਕ ਹੈ ਬਾਈ, ਉਹ ਬੜੀ ਸੋਹਣੀ ਵੱਛੀ ਹੈ ਦੋਸਤੋ, ਹਵਾਨੇ ਵੱਲੋਂ ਵੀ ਉੱਤੋਂ ਵੀ। 23 ਨੰਬਰ ਇਹਦੇ ਟੈਗ ਲੱਗਾ ਹੋਇਆ। ਉਹ ਮੈਂ ਹਵਾਨੇ ਦੀ ਚੌੜਾਈ ਬਾਰੇ ਗੱਲ ਕੀਤੀ ਸੀ, ਉਹ ਤੁਹਾਨੂੰ ਇੱਥੋਂ ਵੀ ਕਲੀਅਰ ਦਿਸੂਗਾ।
ਇਹ 6 ਦੰਦ ਹੋ ਚੁੱਕੀ, ਛੇਵਾਂ।
ਠੀਕ ਹੈ, ਇਹ ਗੱਭਣ ਕਿੰਨੇ ਚਿਰ ਦੀ ਇਹਨਾਂ ਨੂੰ?
ਇਹ 4.5 ਮੰਥ ਦੀ।
4.5।
ਹਾਂਜੀ ਹਾਂਜੀ, ਸੀਲ ਸਰੀ ਬਹੁਤ ਆ ਜੀ।
ਠੀਕ ਹੈ,
ਥਣ ਵੀ ਚਾਰ ਹੀ ਹੈ ਜੀ।
ਠੀਕ ਹੈ, ਓਕੇ, ਤੋਰ ਦੇ ਬਾਈ।
ਹਾਂਜੀ,
ਸੋ ਦੋਸਤੋ 6 ਦੰਦ ਹੈ, 4.5 ਮਹੀਨਿਆਂ ਦੀ ਗੱਭਣ ਹੈ।
ਦੇਖੋ ਇਹਦਾ ਢਾਂਚਾ, ਇਹ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਹਜੇ ਇਹ ਮਰਜ਼ੀ ਨਾਲ ਹੀ ਤੁਰਨਗੀਆਂ। ਕੁਛ ਦਿਨ ਰੱਸਾ ਪਾਇਆ ਰਹਿ ਗਿਆ ਤਾਂ ਫਿਰ ਇਹਨਾਂ ਨੂੰ ਮੁੜ ਕੇ ਆਦਤ ਬਣ ਜਾਂਦੀ ਹੈ, ਫਿਰ ਇਹਨਾਂ ਨੂੰ ਜਿਵੇਂ ਮਰਜ਼ੀ ਤੋਰ ਸਕਦੇ ਹੋ ਤੁਸੀਂ। ਸੋ 4.5 ਮਹੀਨਿਆਂ ਦੀ ਗੱਭਣ ਦੋਸਤੋ, ਇਹ 6 ਦੰਦ ਵੈੜ ਵਿਕਰੀ ਵਾਸਤੇ ਹੈ। ਲਾਸਟ ਉੱਤੇ ਜਿਹੜੀ 9 ਨੰਬਰ ਦੇ ਉੱਤੇ ਹੈ ਨਰਮੀ, ਕਿੰਨੇ ਚਿਰ ਦੀ ਗੱਭਣ ਹੈ ਬੱਚੀ?
ਇਹ 7 ਤੋਂ ਉੱਪਰ ਆ ਜੀ।
7 ਮਹੀਨੇ ਤੋਂ ਉੱਤੇ ਹੈ।
ਹਾਂਜੀ।
ਦੰਦੋਂ ਕਿਵੇਂ ਬਈ ਇਹ?
ਦੰਦੋਂ ਦੋ ਦੰਦ ਆ ਜੀ।
ਦੋ ਦੰਦ।
ਪੱਟ ਵੀ ਨਹੀਂ ਪਟਣਾ ਜੀ।
ਠੀਕ ਹੈ। ਸੋ ਦੋਸਤੋ, ਦੋ ਦੰਦ, 7 ਮਹੀਨਿਆਂ ਦੀ ਗੱਭਣ, 2 ਮਹੀਨੇ ਰਹਿੰਦੇ ਆ ਸੂਣ ਚ। ਵੱਡੀ ਗਾਂ ਬਣੀ ਪਈ ਹੈ, ਸਾਰੀਆਂ ਚੋਂ ਉੱਚੀ ਹੈ, ਸਾਰੀਆਂ ਚੋਂ ਲੰਬੀ ਹੈ। ਕਨਫਰਮ ਦੋ ਦੰਦ ਹੈ। ਠੀਕ ਹੈ ਬਾਈ। ਸੋ 7 ਮਹੀਨਿਆਂ ਦੀ ਗੱਭਣ ਵੈੜ। ਸੋ ਅੱਜ ਦੀ ਜਿਹੜੀ ਵੀਡੀਓ ਸੀ ਦੋਸਤੋ, ਇਹਦੇ 'ਚ ਇਹ ਗੱਭਣ ਵੈੜਾਂ ਤੁਹਾਨੂੰ ਦਿਖਾਤੀਆਂ ਮੈਂ। ਇਹ ਤੋਂ ਬਾਅਦ ਤੁਸੀਂ ਤਸੱਲੀ ਇਹਨਾਂ ਦੀ ਕਰਨੀ ਹੈ, ਕਿਹੜਾ ਨਗ ਤੁਹਾਨੂੰ ਜੱਚਦਾ ਜਾਂ ਕਿਹੜੀ ਗਾਂ ਜ਼ਿਆਦਾ ਵਧੀਆ ਤੁਹਾਡੇ ਕੋਲ ਆ ਕੇ ਦੁੱਧ ਦੇ ਸਕਦੀ ਹੈ ਜਦੋਂ ਸੂਊਗੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।